ਤਾਂ ਉੱਥੇ ਪਠਾਨਕੋਟ ਤੋਂ ਕੋਲਡ ਡਰਿੰਕਸ ਅਤੇ ਪਾਣੀ ਦੀਆਂ ਬੋਤਲਾਂ ਦੇ ਨਾਲ ਭਰਿਆ ਹੋਇਆ ਟਰੱਕ ਜੋ ਕਿ ਹਿਮਾਚਲ ਦੇ ਨਾਲਾਗੜ੍ਹ ਬੱਦੀ ਜਾ ਰਿਹਾ ਸੀ, ਜਿਉਂ ਹੀ ਇਹ ਟਰੱਕ ਨਵਾਂ ਨੰਗਲ ਦੇ ਫਲਾਈਓਵਰ ਉੱਤੇ ਗਿਆ ਤਾਂ ਗੋਲ ਚੱਕਰ ਤੋਂ ਮੁੜਦਾ ਸਮੇਂ ਟਰੱਕ ਚੌਂਕ ਦੇ ਵਿੱਚ ਪਲਟ ਗਿਆ। ਦੱਸਦੇ ਕਿ ਟਰੱਕ ਦੇ ਵਿੱਚ ਪਿਆ ਹੋਇਆ ਪਾਣੀ ਦੀਆਂ ਬੋਤਲਾਂ ਅਤੇ ਕੋਲਡ ਡਰਿੰਕ ਦੀਆਂ ਬੋਤਲਾਂ ਸੜਕ ਤੇ ਹੀ ਖਿਲਰ ਗਈਆਂ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਕੋਈ ਵੱਡਾ ਨੁਕਸਾਨ ਨਹੀਂ ਹੋਇਆ ਤੇ ਟਰੱਕ ਡਰਾਈਵਰ ਅਤੇ ਕੰਡਕਟਰ ਦੋਵਾਂ ਦਾ ਬਚਾਅ ਹੋ ਗਿਆ। ਮੌਕੇ ਤੇ ਖੜੇ ਲੋਕਾਂ ਨੇ ਦੱਸਿਆ ਹੈ ਕਿ ਇਹ ਟਰੱਕ ਜਦੋਂ ਫਲਾਈਓਵਰ ਤੋਂ ਉਤਰ ਰਿਹਾ ਸੀ, ਹਾਲਾਂਕਿ ਇਸ ਟਰੈ- ਇਸ ਟਰੱਕ ਦੀ ਸਪੀਡ ਬਿਲਕੁਲ ਘੱਟ ਸੀ, ਪਰ ਜਿਉਂ ਹੀ ਗੋਲ ਚੱਕਰ ਤੋਂ ਮੁੜ ਮੁੜਿਆ ਤਾਂ ਇੱਕੋ ਦਮ ਹੀ ਟਰੱਕ ਪਲਟ ਗਿਆ। ਤਾਂ ਮੌਕੇ ਤੇ ਪਹੁੰਚੀ ਪੁਲਿਸ ਨੇ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਟਰੱਕ ਜਿਹੜਾ ਕਿ ਪਲਟਿਆ ਉਸ ਨੂੰ ਪਾਸੇ ਕਰਾਇਆ ਤਾਂ ਕਿ ਰੋਡ ਨੂੰ ਬੰਦ ਕਰਕੇ ਟ੍ਰੈਫਿਕ ਨੂੰ ਜਿਹੜਾ ਕਿ ਦੂਸਰੇ ਪਾਸੇ ਭੇਜਣਾ ਸ਼ੁਰੂ ਕਰ ਦਿੱਤਾ।